ਸਹੁਰਿਆਂ ਤੋਂ ਤੰਗ ਪਰੇਸ਼ਾਨ ਹੋ ਕੇ ਵਿਆਹੁਤਾ ਔਰਤਾਂ ਦੇ ਵੱਲੋਂ ਖੌਫਨਾਕ ਕਦਮ ਚੁੱਕੇ ਜਾਣ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਤਾਂ ਇੱਕ ਅਜਿਹਾ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਔਰਤ ਦੇ ਵੱਲੋਂ ਪੱਖੇ ਨਾਲ ਫਾਹਾ ਲੈ ਕੇ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਪੂਰਾ ਮਾਮਲਾ ਰਾਜਪੁਰਾ ਦੇ ਨਾਲ ਲੱਗਦੇ ਪਿੰਡ ਸਰਾਏ ਵਣਜਾਰਾ ਤੋਂ ਸਾਹਮਣੇ ਆਇਆ ਹੈ, ਜਿੱਥੇ ਰਾਜਪੁਰਾ ਦੇ ਨਾਲ ਲੱਗਦੇ ਪਿੰਡ ਸਰਾਏ ਵਣਜਾਰਾ ਦੀ ਰਹਿਣ ਵਾਲੀ ਪਰਮਜੀਤ ਕੌਰ ਪਿਛਲੇ 6 ਸਾਲ ਪਹਿਲਾਂ ਵਿਆਹ ਕੇ ਇਮਾਮਗੜ੍ਹ ਵਿਖੇ ਅਨੀਲ ਕੁਮਾਰ ਦੇ ਘਰ ਆਈ ਸੀ। ਉਸਦੇ ਦੋ ਬੱਚੇ ਸਨ। ਕੱਲ੍ਹ ਉਸਨੇ ਸਹੁਰੇ ਪਰਿਵਾਰ ਤੋਂ ਦੁਖੀ ਹੋ ਕੇ ਪੱਖੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਇਹ ਇਲਜ਼ਾਮ ਉਸਦੇ ਪੇਕੇ ਪਰਿਵਾਰ ਦੇ ਵੱਲੋਂ ਉਸਦੇ ਸਹੁਰੇ ਪਰਿਵਾਰ ਤੇ ਲਾਏ ਜਾ ਰਹੇ ਨੇ। ਮ੍ਰਿਤਕਾ ਦੇ ਭਰਾ ਦੇ ਬਿਆਨਾਂ ਦੇ ਮੁਤਾਬਿਕ ਉਸਦਾ ਸਹੁਰਾ ਪਰਿਵਾਰ ਉਸ ਨੂੰ ਤੰਗ ਪਰੇਸ਼ਾਨ ਕਰਦਾ ਸੀ, ਜਿਸ ਤੋਂ ਅੱਕ ਕੇ ਹੀ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਮ੍ਰਿਤਕ ਮਹਿਲਾ ਦੇ ਪਰਿਵਾਰ ਵਾਲਿਆਂ ਨੇ ਦੋਸ਼ ਲਾਇਆ ਕਿ ਸਾਡੀ ਭੈਣ ਨੂੰ ਸਹੁਰਾ ਪਰਿਵਾਰ ਦੇ ਵੱਲੋਂ ਮਾਰਿਆ ਗਿਆ। ਮ੍ਰਿਤਕ ਲੜਕੀ ਦੇ ਭਰਾ ਰਵੀ ਕੁਮਾਰ ਨੇ ਦੱਸਿਆ ਕਿ ਕੱਲ੍ਹ ਹੀ ਪੁਲਿਸ ਸਾਡੀ ਸੁਣਵਾਈ ਵੀ ਨਹੀਂ ਕਰ ਰਹੀ ਹੈ ਤੇ ਅੱਜ ਦੁਖੀ ਹੋ ਕੇ ਪੁਲਿਸ ਦੇ ਖਿਲਾਫ ਪ੍ਰਦਰਸ਼ਨ ਕਰਨਾ ਸੀ, ਜਿਸ ਨੂੰ ਵੇਖਦਿਆਂ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ। ਉਧਰ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਲੜਕੇ ਦੇ ਭਰਾ ਵੱਲੋਂ ਜੋ ਬਿਆਨ ਦਰਜ ਕਰਵਾਏ ਗਏ ਨੇ, ਉਹਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਗਈ ਹੈ ਤੇ ਲੜਕੀ ਦੇ ਪਤੀ, ਸੱਸ ਤੇ ਦਿਓਰ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਤਾਂ ਅਜਿਹੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਵਿਆਹੁਤਾ ਔਰਤਾਂ ਦੇ ਵੱਲੋਂ ਖੌਫਨਾਕ ਕਦਮ ਚੁੱਕੇ ਜਾ ਰਹੇ ਨੇ। 6 ਸਾਲ ਮਹਿਜ਼ ਵਿਆਹ ਨੂੰ ਹੋਏ ਸੀ, ਦੋ ਬੱਚੇ ਸੀ ਤੇ ਹੁਣ ਉਸ ਔਰਤ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਹਾਲਾਂਕਿ ਜਾਂਚ ਪੜਤਾਲ ਦਾ ਵਿਸ਼ਾ ਹੈ, ਜਾਂਚ ਪੜਤਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਕਿ ਆਖਰ ਅਸਲ ਕਾਰਨ ਕੀ ਸੀ, ਕਿਉਂਕਿ ਪੇਕੇ ਪਰਿਵਾਰ ਦੇ ਵੱਲੋਂ ਸਹੁਰੇ ਪਰਿਵਾਰ ਤੇ ਇਲਜ਼ਾਮ ਲਾਏ ਜਾ ਰਹੇ ਨੇ ਕਿ ਸਾਡੀ ਕੁੜੀ ਨੂੰ, ਸਾਡੀ ਧੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਤੋਂ ਦੁਖੀ ਹੋ ਕੇ ਉਸਨੇ ਜੀਵਨ ਲੀਲਾ ਸਮਾਪਤ ਕੀਤੀ। ਹਾਲਾਂਕਿ ਜਾਂਚ ਦਾ ਵਿਸ਼ਾ, ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜੋ ਹੈ ਜਾਂਚ ਕੀਤੀ ਜਾ ਰਹੀ ਹੈ।
ਜੀਤ ਸਿੰਘ ਹੈ ਜੀ ਮੇਰਾ ਨਾਮ।
ਬਲਜੀਤ ਸਿੰਘ ਜੀ, ਇਹ ਲੜਕੀ ਸੀ, ਇਹ ਤੁਹਾਡੀ ਭੈਣ ਸੀ?
ਮੇਰੀ ਭੈਣ ਲੱਗਦੀ ਸੀ।
ਕੀ ਕਹਿਣਾ ਚਾਹੋ, ਮਾਰੀ ਗਈ ਸਵਾਲ ਪੱਖੋਂ?
ਇਹ ਬਿਲਕੁਲ ਜੀ ਮਾਰੀ ਗਈ ਹੈ। ਇਹ ਸਾਨੂੰ ਇੱਥੋਂ ਵੀ ਇਸ ਤਰ੍ਹਾਂ ਵੀ ਮਹਿਸੂਸ ਹੋਇਆ, ਕਿਉਂਕਿ ਇਹ ਕਹਿੰਦੇ ਨੇ ਵੀ ਉਹ ਲੜਕੀ ਨੇ ਫਾਂਸੀ ਲਈ ਹੈ, ਪਰ ਜਦੋਂ ਅਸੀਂ ਜਾ ਕੇ ਉੱਥੇ ਦੇਖਿਆ ਮਾਹੌਲ, ਕੋਈ ਫਾਂਸੀ ਵਾਲਾ ਸਾਨੂੰ ਲੱਗਿਆ ਨਹੀਂ, ਕਿਉਂਕਿ ਦਰਵਾਜ਼ਾ ਵੀ ਉਹਦਾ ਬਿਲਕੁਲ ਨਾਰਮਲ ਸੀ। ਅਗਰ ਲੜਕੀ ਫਾਂਸੀ ਲੈਂਦੀ ਤਾਂ ਉਹ ਦਰਵਾਜ਼ਾ ਬੰਦ ਕਰਕੇ ਤਾਂ ਲਟਕਦੀ ਪੱਖੇ ਨਾਲ। ਦਰਵਾਜ਼ਾ ਨਾਰਮਲ ਸੀ, ਥੱਲੇ ਲੰਬੀ ਪਾਈ ਹੋਈ ਸੀ, ਡੈਡ ਕਰਕੇ, ਮਤਲਬ ਕਿ ਮੌਤ ਕਰਕੇ ਉਹਦੀ ਥੱਲੇ ਲੰਬੀ ਪਾਈ ਹੋਈ ਸੀ। ਸਾਨੂੰ ਤਾਂ ਇਸ ਤਰ੍ਹਾਂ ਲੱਗਿਆ ਵੀ ਉਹਦਾ ਗਲਾ ਘੋਟਿਆ ਗਿਆ ਹੈ, ਬਿਲਕੁਲ ਘੋਟਿਆ ਗਿਆ। ਤੇ ਉਹ ਫਿਰ ਆਪ ਵੀ ਜੇ ਅਗਰ ਫਾਂਸੀ ਲਈ ਹੁੰਦੀ, ਕੋਈ ਉਹਦੀ ਕੋਈ ਫੋਟੋ ਕਲਿੱਪ ਕੋਈ ਖਿੱਚੀ ਹੁੰਦੀ ਨਾ, ਕਿਉਂਕਿ ਅੱਜ ਮੀਡੀਆ ਦਾ ਜ਼ਮਾਨਾ ਹੈ, ਕੋਈ ਨਾ ਕੋਈ ਉਹਦੀ ਫੋਟੋ ਹੈਂਗਿੰਗ ਹੋਈ ਦੀ ਫੋਟੋ ਹੋਈ ਹੁੰਦੀ, ਕੋਈ ਦਰਵਾਜ਼ਾ ਤੋੜਿਆ ਹੁੰਦਾ। ਮਤਲਬ ਕਿ 13 ਫੁੱਟ ਤੇ ਛੱਤ ਹੈ ਜੀ, ਜਿਹਨੂੰ ਕਹਿ ਰਹੇ ਨੇ, ਪੱਖਾ ਵੀ ਨਾਰਮਲ ਹੈ ਜੀ, ਜਿਹੜੇ ਪੱਖੇ ਨਾਲੇ ਦੱਸ ਰਹੇ ਨੇ, ਕੋਈ ਉਹਦੇ ਨਾਲ ਕੋਈ ਰੱਸੀ ਨਹੀਂ, ਕੋਈ ਚੁੰਨੀ ਨਹੀਂ, ਕੁਝ ਵੀ ਨਹੀਂ ਉਹਦੇ ਨਾਲ ਲਟਕਿਆ ਹੋਇਆ ਸੀ।
ਉਹ ਇਹ ਮਤਲਬ ਕਿ ਜਿਹੜੇ ਇਹਦੇ ਦੋਸ਼ੀ ਨੇ ਜੀ, ਉਹ ਤਿੰਨਾਂ ਨੂੰ ਸਖਤ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਸਾਡੀ ਬੱਚੀ ਤਾਂ ਚਲੀ ਗਈ, ਹੁਣ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਸਾਡੇ ਮਨ ਨੂੰ ਤਾਂ ਤਸੱਲੀ ਹੋਏਗੀ।
ਰਵੀ ਕੁਮਾਰ ਹੈ ਜੀ।
ਰਵੀ ਕੁਮਾਰ ਦੀ ਜਿਹੜੀ ਡੈਥ ਹੋਈ ਹੈ, ਕੀ ਲੱਗਦੀ ਤੁਹਾਡੀ ਸਿਸਟਰ ਹੈ?
ਮੇਰੀ ਸਿਸਟਰ ਹੈ ਜੀ।
ਕੀ ਨਾਮ ਸੀ ਉਹਦਾ?
ਪਰਮਜੀਤ ਕੌਰ।
ਕਿੱਥੇ ਵਿਆਹੀ ਸੀ?
ਸਮਾਣੇ ਇਮਾਮਗੜ੍ਹ ਮੱਲਾ।
ਤੁਹਾਡਾ ਕਿਹੜਾ ਪਿੰਡ ਹੈ?
ਮੇਰਾ ਪਿੰਡ ਸਰਾਏ ਜੀ, ਰਾਜਪੁਰੇ ਦੇ ਕੋਲ।
ਕੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਕਿਵੇਂ ਡੈਥ ਹੋਈ ਹੈ?
ਬਸ ਮੇਰੀ ਭੈਣ ਨੂੰ ਬਹੁਤ ਜ਼ਿਆਦਾ ਤੰਗ ਕਰਦੇ ਸੀ, ਐਡੀਟੇਟ ਕਰਦੇ ਸੀ। ਇਹਨਾਂ ਦੀ ਫੈਮਿਲੀ ਜਿਹੜੀ ਹੈਗੀ ਸੀ, ਮਤਲਬ ਬਹੁਤ ਪਰੇਸ਼ਾਨ ਕਰਦੇ ਸੀ। 7 ਸਾਲ ਹੋ ਗਏ, 7 ਸਾਲ ਜਿੰਨਾ ਟਾਈਮ ਹੋਇਆ ਵਿਆਹੀ ਨੂੰ ਕੁੜੀ ਨੂੰ ਬਹੁਤ ਪਰੇਸ਼ਾਨ ਕੀਤਾ ਇਹਨਾਂ ਨੇ, ਮਾਰ ਕੁੱਟ ਕੀਤੀ ਬਹੁਤ ਜ਼ਿਆਦਾ। ਇਹਨਾਂ ਨੂੰ ਕੁੜੀ ਨੂੰ ਮਾਰਤਾ ਜੀ ਇਹਨਾਂ ਨੇ ਮਤਲਬ। ਹਾਂਜੀ ਹਾਂ।
ਤੁਹਾਡੀ ਕੋਈ ਪੁਲਿਸ ਦੀ ਸੁਣਵਾਈ ਹੋਈ ਹੈ?
ਕੋਈ ਸੁਣਵਾਈ ਨਹੀਂ ਕਰਦੇ ਪਏ ਜੀ। ਅਸੀਂ ਕੱਲ੍ਹ ਸਵੇਰ ਤੱਕ ਉਰੇ ਆਏ ਹੋਏ ਹਾਂ, ਮਤਲਬ ਹੁਣ ਦੇਖੋ ਹੁਣ ਟਾਈਮ ਦਿੱਤਾ ਸਾਨੂੰ ਇਹਨਾਂ ਨੇ।
ਹੁਣ ਤੱਕ? ਕੱਲ੍ਹ ਦੀ ਡੈਥ ਹੋਈ ਹੈ?
ਹਾਂ, ਕੱਲ੍ਹ ਪਤਾ ਨਹੀਂ ਕੱਲ੍ਹ ਦੀ ਡੈਥ ਹੋਈ ਪਈ ਸਵੇਰ ਦੀ।
ਕੋਈ ਸੁਣਵਾਈ ਨਹੀਂ ਹੋਈ?
ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਹੁਣ ਕੀ ਹੋ ਰਿਹਾ, ਪੋਸਟਮਾਰਟਮ ਹੋ ਰਿਹਾ ਹੁਣ?
ਪੋਸਟਮਾਰਟਮ ਹੁਣ ਕਰ ਰਹੇ ਨੇ ਜੀ।
ਡਾਕਟਰ ਪੈਨਲ ਬਿਠਾਇਆ ਕਿ ਐਵੇਂ ਪੋਸਟਮਾਰਟਮ ਹੋ ਰਿਹਾ?
ਡਾਕਟਰ ਦਾ ਤਾਂ ਮੈਨੂੰ ਕਨਫਰਮ ਨਹੀਂ ਹੈ ਜੀ।
ਕਹਿੰਦੇ ਨੇ ਉਹ ਪਹਿਲਾਂ।
ਹਾਂਜੀ ਹਾਂਜੀ।
ਸੁਰਜੀਤ ਸਿੰਘ।
ਸੁਰਜੀਤ ਸਿੰਘ।
ਹਾਂਜੀ।
ਸੁਰਜੀਤ ਸਿੰਘ, ਕਿ ਲੜਕੀ ਨੂੰ ਮਾਰਿਆ ਗਿਆ ਸੁਸ਼ਾਂਤ ਪਰਸੋਂ?
ਬਿਲਕੁਲ ਮਾਰਿਆ ਗਿਆ।
ਬਿਲਕੁਲ ਮਰ ਗਿਆ?
ਵੀ ਹਾਂ।
ਕਿੰਨੀ ਚਿਰ ਹੋ ਗਈ ਵਿਆਹ ਨੂੰ?
ਇਹ ਲਗਭਗ ਹਾਂ 6.5 7 ਸਾਲ ਲਗਭਗ।
ਪੁਲਿਸ ਨੇ ਢਿੱਲੀ ਕਾਰਵਾਈ ਸੀ?
ਬਹੁਤ ਜ਼ਿਆਦੇ।
ਸੁਣਵਾਈ ਨਹੀਂ?
ਵੀ ਹੁਣ ਜੇ ਅਗਰ ਇਹ ਕਾਰਵਾਈ ਨਾ ਹੁੰਦੀ, ਅਸੀਂ ਪੂਰਾ ਮਤਲਬ ਕਿ ਉਹ ਕਰਦੇ, ਮੁਰਦਾਬਾਦ ਜਿੰਦਾਬਾਦ ਦੇ ਨਾਅਰੇ ਲਾਉਂਦੇ ਜੇ ਇਹ ਕੰਮ ਨਾ ਹੁੰਦਾ। ਹੁਣ ਇਹ ਆਏ ਨੇ, ਕੋਈ ਗੱਲ ਨਹੀਂ, ਚਲੋ ਠੀਕ ਹੈ, ਜਿਵੇਂ ਹੋ ਰਿਹਾ।
ਹੁਣ ਕਾਰਵਾਈ ਹੋ ਰਹੀ ਹੈ?
ਹੋ ਰਹੀ ਹੈ।
ਕਿਹਨੂੰ ਦੋਸ਼ੀ ਮੰਨਦੇ ਹੋ?
ਹੈ ਜੀ?
ਤੁਸੀਂ ਦੋਸ਼ੀ ਕਿਹਨੂੰ ਮੰਨਦੇ ਹੋ, ਕਿਹਨੇ ਕਿਹਨੂੰ?
ਦੋਸ਼ੀ ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਇੱਕ ਤਾਂ ਜਿਹੜਾ ਗੁੜੀਆ ਦੇ ਨਾਲ ਵਿਆਹ ਹੋਇਆ ਸੀ, ਇੱਕ ਉਹਦਾ ਦਿਓਰ, ਇੱਕ ਉਹਦੀ ਸੱਸ
ਦਿਓਰ ਸੱਸ ਸੁਨੀਲ ਕੁਮਾਰ, ਸੰਦੀਪ ਤੇ ਸੱਸ ਪ੍ਰਕਾਸ਼।
ਹਾਂ, ਇਹ ਤਿੰਨ ਲਗਭਗ ਤਿੰਨ ਚਾਰ ਬੰਦੇ ਮਤਲਬ ਇਹ ਦੋਸ਼ੀ ਨੇ ਪਰਿਵਾਰ ਦੇ।
ਇਹ ਕਿੱਥੇ ਦੇ ਰਹਿਣ ਵਾਲੇ ਸੀ, ਕਿੱਥੇ ਵਿਆਹੇ ਸੀ ਤੇ ਕਿਵੇਂ ਡੈਥ ਹੋਈ ਹੈ?
ਇਹ ਪਰਮਜੀਤ ਕੌਰ ਜਿਹੜੀ ਸੀਗੀ ਮਾਮਗੜ੍ਹ ਵੱਲੇ ਵਿਆਹੀ ਹੈ ਸਮਾਣੇ, ਤੇ ਇਹਦੇ ਪੇਕੇ ਸਰਾਏ ਬੰਜਾਰੇ ਨੇ। ਉੱਥੇ ਇਹਦੇ ਭਰਾ ਨੇ ਰਵੀ ਕੁਮਾਰ ਨੇ ਬਿਆਨ ਲਿਖਾਇਆ ਸੀਗਾ ਵੀ ਇਹਦਾ ਘਰ ਵਾਲਾ ਜਿਹੜਾ ਸੀਗਾ ਸੁਨੀਲ ਕੁਮਾਰ ਤੇ ਦਿਓਰ ਸੰਦੀਪ ਕੁਮਾਰ ਤੇ ਸੱਸ ਪ੍ਰਕਾਸ਼ੋ ਦੇਵੀ ਤੰਗ ਪਰੇਸ਼ਾਨ ਕਰਦੇ ਹਨ। ਉਹ ਤੋਂ ਤੰਗ ਹੋ ਕੇ ਜਿਹੜੀ ਇਹਨੇ ਗਲ ਫਾਹਾ ਲਿਆ, ਮਰ ਗਈ, ਮੌਤ ਹੋ ਗਈ ਉਹਦੀ। ਜਿਹੜਾ ਮੁਕੱਦਮਾ ਰਜਿਸਟਰਡ ਕਰਕੇ 19 ਨੰਬਰ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ।
ਮੁਕੱਦਮਾ ਦਰਜ ਕਰ ਲਿਆ?
ਹਾਂਜੀ।
ਕਿਹੜੇ ਕਿਹੜੇ ਦੋਸ਼ੀਆਂ ਬਰਖਲਾਫ ਕੀਤਾ?
ਸੁਨੀਲ ਕੁਮਾਰ ਤੇ ਸੰਦੀਪ ਤੇ ਇੱਕ ਉਹਦੀ ਸੱਸ ਹੈ ਪ੍ਰਕਾਸ਼ੋ ਦੇਵੀ।